ਵਿਧਾਨ ਸਭਾ ਹਲਕਾ tarn taran ਵਿੱਚ ਹੋਣ ਵਾਲੀ ਜ਼ਿਮਨੀ ਚੋਣ ਨੂੰ ਲੈ ਕੇ ਵੱਖ-ਵੱਖ ਸਿਆਸੀ ਪਾਰਟੀਆਂ ਜੋ ਕਿ ਆਪਣਾ ਚੋਣ ਪ੍ਰਚਾਰ ਕਰ ਰਹੀਆਂ ਹਨ। ਇਸੇ ਦੌਰਾਨ ਅੱਜ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਆ, ਉਹ ਅੱਜ tarn taran ਪੁੱਜੇ ਹਨ ਔਰ ਜਿਹੜੇ ਇੱਥੋਂ ਦੇ ਭਾਰਤੀ ਜਨਤਾ ਪਾਰਟੀ ਤੋਂ ਉਮੀਦਵਾਰ ਹਨ ਹਰਜੀਤ ਸਿੰਘ ਸੰਧੂ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ। ਔਰ ਇਹ ਪ੍ਰਚਾਰ ਜਿਹੜਾ ਵਾ ਭਾਜਪਾ ਵਰਕਰਾਂ ਦੇ ਨਾਲ ਵੱਡੀ ਗਿਣਤੀ ਵਿੱਚ ਇਕੱਠ ਦੇ ਰੂਪ ਵਿੱਚ ਇੱਥੇ ਪੁੱਜਾ ਹੈ ਔਰ ਇਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਔਰ ਡੋਰ ਟੂ ਡੋਰ ਇਹ ਅੱਡੇ ਬਾਜ਼ਾਰ ਵਿੱਚ ਮੌਜੂਦ ਆ, ਜਿੱਥੇ ਕਿ ਉਹਨਾਂ ਵੱਲੋਂ ਆਪਣਾ ਪ੍ਰਚਾਰ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਸਕਦੇ ਜੇ ਵੱਡੀ ਗਿਣਤੀ ਵਿੱਚ ਉਹਨਾਂ ਨਾਲ ਜਿਹੜੇ ਕਿ ਭਾਜਪਾ ਦੇ ਵਰਕਰ ਵੀ ਮੌਜੂਦ ਹਨ, ਮਹਿਲਾਵਾਂ ਵਰਕਰ ਮੌਜੂਦ ਹਨ ਔਰ ਉਹਨਾਂ ਦਾ ਝੰਡਿਆਂ ਦੇ ਨਾਲ ਸਵਾਗਤ ਵੀ ਕੀਤਾ ਗਿਆ। ਔਰ ਇਸ ਦੌਰਾਨ ਜਿਹੜੇ ਉਹਨਾਂ ਦੇ ਵਰਕਰ ਹਨ, ਉਹਨਾਂ ਵੱਲੋਂ ਚੋਣ ਨੂੰ ਲੈ ਕੇ ਜਿਹੜੀਆਂ ਕਿ ਬੀਜੇਪੀ ਦੀਆਂ ਨੀਤੀਆਂ ਨੇ ਕੇਂਦਰ ਸਰਕਾਰ ਦੀਆਂ, ਉਹਨਾਂ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਔਰ ਉਸ ਦੇ ਆਧਾਰ ਤੇ ਹੀ ਉਹਨਾਂ ਕੋਲੋਂ ਵੋਟਾਂ ਦੀ ਮੰਗ ਕੀਤੀ ਜਾ ਰਹੀ ਹੈ। ਰਵਨੀਤ ਬਿੱਟੂ ਜੀ ਵੱਲੋਂ ਜਿਹੜਾ ਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਵੀ ਸੁਣੀਆਂ ਜਾ ਰਹੀਆਂ ਔਰ ਨਾਲ ਨਾਲ ਡੋਰ ਟੂ ਡੋਰ ਪ੍ਰਚਾਰ ਵੀ ਕੀਤਾ ਜਾ ਰਿਹਾ। ਅਸੀਂ ਉਹਨਾਂ ਨਾਲ ਗੱਲ ਕਰਾਂਗੇ।
ਵਫਦ ਵਾਲੇ ਉਹ ਆਂਡਿਆਂ ਵਾਲੇ ਬਾਜ਼ਾਰ ਵਾਲੇ ਸਾਰੇ ਭਰਾ ਉਹਨਾਂ ਨੂੰ ਇਕੱਠੇ ਕਰੋ, 3 ਵਜੇ ਆਓ।
ਸਰ, ਸਰ, tarn taran ਪੁੱਜੇ ਜੀ ਅੱਜ, ਪੰਥਕ ਸੀਟ ਹੈ, ਤੁਹਾਨੂੰ ਪਤਾ ਇਲਾਕਾ ਵਾ ਇਹ, ਔਰ ਕਿਸ ਮੁੱਦੇ ਨੂੰ ਲੈ ਕੇ ਵੋਟਾਂ ਮੰਗ ਰਹੇ ਜੇ, ਕੀ ਵਿਸ਼ਵਾਸ ਦੇ ਜੇ?
ਦੇਖੋ, ਗੁਰੂ ਦੀ ਨਗਰੀ ਆ, ਗੁਰੂਆਂ ਦਾ ਪੰਜਾਬ ਆ, ਤੇ tarn taran ਤੇ ਮੈਂ ਸਮਝਦਾ amritsar ਸਾਹਿਬ ਕੋਈ ਫਰਕ ਹੀ ਹੈ ਨਹੀਂਗਾ। ਜੇ ਆਪਾਂ ਗੱਲ ਕਰੀਏ ਇਸ ਸੀਟ ਦੀ ਤਾਂ ਮੈਂ ਇੱਕ ਗੱਲ ਕਹਿ ਸਕਦਾ ਹਾਂ, ਆ ਪੋਸਟਰ ਦਿਓ, ਮੈਂ ਇੱਕ ਗੱਲ ਕਹਿ ਸਕਦਾ ਹਾਂ ਬਈ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਤੀਜੀ ਵਾਰ ਬਣ ਗਏ, ਤੇ ਦੇਸ਼ ਦੇ ਵਿੱਚ ਜਿਹੜੇ ਸੂਬੇ ਆ ਉਹਨਾਂ 'ਚ 20 ਸੂਬਿਆਂ ਤੋਂ ਉੱਤੇ ਬੀਜੇਪੀ ਆ, ਤੇ ਬੀਜੇਪੀ ਵੀ 1 ਤੋਂ ਲੈ ਕੇ 3, 4, 5, 7 ਵਾਰ ਵੀ ਸਰਕਾਰਾਂ ਲਗਾਤਾਰ ਆ ਰਹੀਆਂ, ਜਿੱਥੇ ਬੀਜੇਪੀ ਆ ਗਈ ਦੁਬਾਰਾ ਗਈ ਨਹੀਂ। ਕਿਉਂ? ਉਹਦੇ ਕਾਰਨ ਨੇ। ਮੈਂ ਕਾਂਗਰਸ ਸੀਗਾ, ਭਰਾ ਮੇਰਾ ਵੱਡਾ ਅਕਾਲੀ ਦਲ ਸੀਗਾ, ਅੱਜ ਅਸੀਂ ਬੀਜੇਪੀ 'ਚ ਆ। ਕਿਉਂ? ਉੱਥੇ ਵੀ ਕੋਈ ਕਮੀ ਨਹੀਂ ਸੀ, ਪਰ ਪੰਜਾਬ ਲਈ ਜੇ ਕੁਝ ਕਰਨਾ ਤਾਂ ਫਿਰ ਦੇਸ਼ ਦਾ ਪ੍ਰਧਾਨ ਮੰਤਰੀ 15 ਸਾਲ ਇਹਨਾਂ ਨੇ ਰਹਿਣਾ, ਵਿਕਸਿਤ ਭਾਰਤ 47 ਤੱਕ ਦਾ ਰੋਡ ਮੈਪ ਆ, ਤੇ ਜੇ ਅਸੀਂ ਪੰਜਾਬ ਨੂੰ ਵੀ ਵਿੱਚ ਲਿਆਉਣਾ ਤੇ ਫਿਰ ਬੀਜੇਪੀ ਨੂੰ, ਕਮਲ ਦੇ ਫੁੱਲ ਨੂੰ ਤੇ ਨਰਿੰਦਰ ਮੋਦੀ ਜੀ ਨੂੰ ਪੰਜਾਬ ਵੀ ਸੰਭਾਲਣਾ ਪੈਣਾ। ਵੀ ਅਸੀਂ ਵੀ ਚਾਹੁੰਦੇ ਆ, ਇਹ ਸਾਡਾ ਵੀਰ ਆ ਪੰਥਕ ਦੀ ਗੱਲ ਕੀਤੀ, ਐਦੂ ਗੁਰਸਿੱਖ ਕੀ ਹੋ ਸਕਦਾ?
ਕੋਈ ਦੱਸ ਦੋ, ਬਾਕੀਆਂ ਤੋਂ ਰੋਜ਼ ਦਾਗ ਲਾਉਂਦੇ ਆ, ਤੁਹਮਤਾਂ ਲਾਉਂਦੇ ਆ, ਸਾਡੇ ਕੈਂਡੀਡੇਟ ਤੇ, ਨਰਿੰਦਰ ਮੋਦੀ ਜੀ ਦੇ ਬੀਜੇਪੀ ਦੇ ਕੈਂਡੀਡੇਟ ਤੇ, ਪਰਮਾਤਮਾ ਦੀ ਕਿਰਪਾ ਨਾਲ, ਉਹਦੀ ਕਿਰਪਾ ਰਹੇ, ਬੇਦਾਗ ਕੈਂਡੀਡੇਟ ਆ। ਤੇ ਦੂਜੀ ਗੱਲ, ਮੈਨੂੰ ਖੁਸ਼ੀ ਇਸ ਗੱਲ ਦੀ ਆ ਵੀ ਇਹਨਾਂ ਨੂੰ 1 ਮਿੰਟ ਤੋਂ ਪਹਿਲਾਂ ਸਾਡੀ ਹਾਈ ਕਮਾਂਡ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਨੇ ਕੈਂਡੀਡੇਟ ਚੁਣ ਕੇ ਭੇਜਿਆ। ਤੇ ਅੱਜ ਮੈਂ ਤੁਹਾਨੂੰ ਦੱਸਦਾ ਅੱਜ ਦੀ ਖਬਰ, ਅਸੀਂ ਸੈਂਟਰ ਚੋਂ, ਸੈਂਟਰ ਏਜੰਸੀਆਂ ਵੀ ਸਾਡੇ ਫੀਡਬੈਕ ਦਿੰਦੀਆਂ ਤੇ ਸੂਬੇ ਦੀਆਂ ਏਜੰਸੀਆਂ ਵੀ। ਅੱਜ ਦੀ ਜੇ ਮੈਂ ਰਿਪੋਰਟ ਦੀ ਗੱਲ ਕਰਾਂ ਤਾਂ ਪਿਛਲੇ 5-7 ਦਿਨਾਂ ਤੋਂ ਸਾਰੀਆਂ ਪਾਰਟੀਆਂ ਐਨ ਬਰਾਬਰ ਭਿੜ ਰਹੀਆਂ, ਉੱਤੇ ਥੱਲੇ ਕੋਈ ਐਨ 20-20 ਹਜ਼ਾਰ ਤੇ ਬਰਾਬਰ ਖੜੀਆਂ ਪਾਰਟੀਆਂ। ਤੇ ਅਗਲੇ 4-5 ਦਿਨ ਨੇ, ਉਹ ਕ੍ਰੂਸ਼ਲ ਨੇ। ਤੇ ਮੈਂ ਇੱਕੋ ਹੀ ਕਹਿਣਾ ਵੀ ਜੇ ਪੰਜਾਬ ਦਾ ਸਾਰਾ ਕਰਜ਼ਾ ਸਾਡਾ ਨਹੀਂ ਜੀ ਕਰਦਾ ਯਾਰ। ਅੱਜ ਕਿਤੇ ਜਾਓ, ਅਗਲਾ ਕਹਿੰਦਾ ਯੋਗੀ ਵਰਗਾ ਰਾਜ ਚਾਹੀਦਾ ਜੀ, ਅਮਨ ਸ਼ਾਂਤੀ ਵਾਲਾ। ਜੇ ਕਿਤੇ ਜਾਂਦੇ ਆ ਤਾਂ ਮਹਾਰਾਸ਼ਟਰ ਵਰਗੀ ਡਿਵੈਲਪਮੈਂਟ ਚਾਹੀਦੀ ਆ। ਜੇ ਕਿਤੇ ਜਾਂਦੇ ਆ ਤੇ ਅਗਲਾ ਕਹਿੰਦਾ ਜੀ ਸਾਨੂੰ ਇਦੋਂ ਤਾਂ ਜਿਹੜਾ ਬਿਹਾਰ ਦੀ ਗੱਲ ਕੀਤੀ ਜਾਂਦੀ ਸੀ, ਅੱਜ ਉਹ ਬਿਹਾਰ ਕਿਤੇ ਦੀ ਕਿਤੇ ਅੱਗੇ ਨਹੀਂ ਗਿਆ। ਤੇ ਜੇ ਉਹ ਕੋਈ ਬਣਾ ਸਕਦਾ ਤਾਂ ਬੀਜੇਪੀ ਤੇ ਮੋਦੀ ਜੀ ਤੇ ਉਹਨਾਂ ਦੇ ਸ਼ੇਰ ਕੈਂਡੀਡੇਟ, ਜਿਨ੍ਹਾਂ ਨੂੰ ਮੈਂ ਇੱਕ ਗੱਲ ਸ਼ਾਬਾਸ਼ੀ ਦਿੰਨਾ ਵੀ ਅੱਜ ਮੈਂ ਸਵੇਰ ਦਾ ਆ ਪੈਂਪਲੇਟ ਵੰਡ ਰਿਹਾ ਜਾ ਕੇ, ਤੇ ਚਾਹੇ ਕੋਈ ਗੁਰਸਿੱਖ ਆ, ਨੌਜਵਾਨ, ਉਹ ਆਪਣੇ ਗਲੇ ਲਾ ਰਿਹਾ ਵੀ ਅਸੀਂ ਤੇਰੇ ਆ। ਚਾਹੇ ਕੋਈ ਹਿੰਦੂ ਭਰਾ, ਦੁਕਾਨ ਤੇ ਜਾਂਦੇ ਆ ਤਾਂ ਕਹਿੰਦਾ ਹਰਜੀਤ ਤੇਰੇ ਆ। ਪਾਰਟੀ ਸਭ ਕੁਝ ਹੁੰਦੀ ਆ, ਪਰ ਇਹ ਨਿੱਜੀ ਵੀ ਜਿਹੜਾ ਪਿਆਰ ਆ, ਉਹ ਕਮਾਉਣਾ ਸੌਖਾ ਨਹੀਂ। ਹਰ ਬੰਦਾ ਇਹ ਕਹਿੰਦਾ ਵੀ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ। ਹੁਣ ਜਿਵੇਂ ਮੈਂ ਖੜਾ ਹਾਂ ਇਸ ਵੇਲੇ, ਰੇਲਵੇ ਦੀ ਗੱਲ ਕੀਤੀ ਆ, ਕਿਹੜਾ ਫਾਟਕ ਆ ਜੀ? ਜੰਡਿਆਲਾ ਰੋਡ ਫਾਟਕ। ਹੁਣ ਇਹ ਖੜੇ ਨੇ, ਹੁਣ ਸਾਰਿਆਂ ਨੇ ਗੱਲ ਕੀਤੀ ਵੀ ਇਹ ਫਾਟਕ ਦੀ ਬੜੀ ਵੱਡੀ ਪ੍ਰੋਬਲਮ ਆ, ਉਹ ਕੌਣ ਹੱਲ ਕਰ ਸਕਦਾ ਹੈ? ਰੇਲਵੇ ਮਹਿਕਮਾ। ਰੇਲਵੇ ਮਹਿਕਮੇ ਦੇ ਕੋਲ ਆ, ਸੈਂਟਰ ਕੋਲ। ਤੇ ਮੈਂ ਹੁਣੇ ਟੈਲੀਫੋਨ ਕੀਤਾ ਵੀ ਲਓ ਇਹਦਾ ਪਤਾ, ਅੰਡਰ ਬ੍ਰਿਜ ਬਣ ਸਕਦਾ, ਓਵਰ ਬ੍ਰਿਜ ਬਣਾ ਸਕਦਾ। 1 ਰੁਪਈਆ ਵੀ ਅਸੀਂ ਪੰਜਾਬ ਸਰਕਾਰ ਤੋਂ ਨਹੀਂ ਲੈਣਾ, 1 ਰੁਪਈਆ ਵੀ। ਜਿੰਨਾ ਸਾਨੂੰ ਪੰਜਾਬ ਸਰਕਾਰ ਕਹਿ ਦੇਗੀ ਵੀ ਇਹ ਤੇ ਪੈਸੇ ਲੱਗਣੇ ਆ, ਉਨੇ ਦੇ ਉਨੇ ਪੈਸੇ ਬਣਾ ਕੇ ਅਸੀਂ ਹੈਂਡਓਵਰ ਕਰ ਦਾਂਗੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਏ ਜਿਹੜੀਆਂ ਉਹ ਸੈਂਟਰ ਸਰਕਾਰ ਆ। ਇੱਕ ਮੈਂ ਬਾਕੀ ਪ੍ਰੈਸ ਕਾਨਫਰੰਸ ਗੱਲ ਕਰੂੰ, ਇਹਨਾਂ ਦੀ ਤਾਕਤ ਮੈਂ ਦੱਸਦਾ, ਬੀਜੇਪੀ ਦੀ ਮੈਂ ਤਾਕਤ ਦੱਸਦਾ, ਜੇ ਕਿਸੇ ਕੋਲ ਹੋਰ ਹੈਗੀ ਤਾਂ ਦੱਸ ਦਿਓ। ਜਦੋਂ ਪੰਜਾਬ ਦੇ ਹੜ੍ਹ ਆਏ ਤਾਂ ਮਕਾਨ ਗਿਰ ਗਏ, ਛੱਤਾਂ ਡਿੱਗੀਆਂ। ਜਿਹੜੇ ਅੱਜ ਪੰਜਾਬ ਵਾਲੇ ਵੀ ਦੇ ਰਹੇ ਆ ਨਾ, ਇਹਨਾਂ ਦੇ ਮੰਤਰੀ ਐਮਐਲਏ ਬਣ ਰਹੇ ਆ, ਉਹ ਚੈੱਕ ਸੈਂਟਰ ਤੋਂ ਹੀ ਆਏ ਹੋਏ ਆ। ਉਦੋਂ ਇਹਨਾਂ ਨੇ ਜੇ ਅੰਕੜਾ ਇਹ 50,000 ਦਾ ਦੇ ਦੇਣ, ਅਸੀਂ ਉਹ ਵੀ ਦਵਾਂਗੇ। ਇਹਨਾਂ ਨੇ ਅੰਕੜਾ ਦਿੱਤਾ ਪੰਜਾਬ ਸਰਕਾਰ ਨੇ ਵੀ ਸਾਨੂੰ 36,703 ਘਰਾਂ ਦੀਆਂ ਛੱਤਾਂ ਡਿੱਗੀਆਂ, ਬਾਥਰੂਮ ਟੁੱਟ ਗਏ, ਤੇ ਅਸੀਂ 1,60,000, 36,703 ਘਰਾਂ ਦਾ ਟੋਟਲ ਪੈਸਾ ਬਣ ਗਿਆ 500।
587 ਕਰੋੜ ਇਹਨਾਂ ਨੂੰ ਚੈੱਕ ਫੜਾਤਾ ਐਗਰੀਕਲਚਰ ਮਹਿਕਮੇ ਨੂੰ। ਆਪਾਂ ਇਸ ਵੇਲੇ ਖੜੇ ਹਾਂ tarn taran ਜ਼ਿਲ੍ਹੇ 'ਚ, ਜਿਹੜਾ ਪ੍ਰਭਾਵਿਤ ਹੋਇਆ। ਇਹ 'ਚ ਇਹਨਾਂ ਨੇ ਦਿੱਤੇ 2400। ਇਹ ਪੰਜਾਬ ਸਰਕਾਰ ਨੇ, ਇਹਨਾਂ ਦੇ ਡੀਸੀ ਏਡੀਸੀਆਂ ਨੇ ਦਿੱਤੇ ਸਾਨੂੰ। ਮੈਂ ਅੱਜ ਖੜਾ ਕਹਿ ਰਿਹਾ, 2447 ਦਿੱਤੇ, ਉਹਦਾ 40 ਕਰੋੜ ਰੁਪਈਆ, 40 ਕਰੋੜ ਰੁਪਈਆ ਅਸੀਂ ਉਦੋਂ ਹੀ ਖਾਤਿਆਂ 'ਚ ਪਾਤਾ। ਹੁਣ ਆਹ ਖੜਾ ਸਾਡਾ ਹਰਜੀਤ ਸਿੰਘ, ਜਿੱਥੇ ਵੀ ਜਾਣਗੇ, ਜੇ ਕੋਈ ਕਹਿ ਦੇਗਾ ਵੀ ਮੇਰੀ ਛੱਤ ਡਿੱਗੀ ਆ, ਮੇਰਾ ਘਰ ਹੜ੍ਹਾਂ 'ਚ ਜਾਂ ਵੈਸੇ ਵੀ ਮੇਰੀ ਛੱਤ ਡਿੱਗੀ ਹੋਈ ਆ, ਤੇ ਉਦੋਂ ਹੀ ਇਲੈਕਸ਼ਨ ਤੋਂ ਬਾਅਦ ਉਹਦੇ ਖਾਤੇ 'ਚ 1,60,000 ਰੁਪਈਆ ਜਮ੍ਹਾਂ ਹੋ ਜੂ। ਅੱਜ ਵੀ ਮੈਂ ਕਹਿੰਦਾ, ਪੰਜਾਬ ਸਰਕਾਰ, tarn taran ਦਾ ਡੀਸੀ ਏਡੀਸੀ 1000 ਘਰ ਭੇਜਦੇ, ਹੋਰ 2000 ਘਰ ਭੇਜਦੇ tarn taran ਦੇ, ਉਹ ਘਰਾਂ ਦੇ ਲਈ ਛੱਤ ਦਾ 1,60,000 ਰੁਪਈਆ ਦੇਣਾ ਉਹ ਸਾਡਾ ਕੰਮ ਆ। ਇਹ ਬੀ ਵੰਡ ਰਹੇ ਆ 70 ਕਰੋੜ ਰੁਪਈਆ ਸੈਂਟਰ ਗਵਰਨਮੈਂਟ ਤੋਂ। ਮੈਂ ਆਪ ਐਗਰੀਕਲਚਰ ਮਿਨਿਸਟਰ ਨੂੰ ਚੈੱਕ ਫੜਾਇਆ 70 ਕਰੋੜ ਦਾ। 1000 ਕੁਇੰਟਲ 20 ਕਣਕ ਦਾ ਜਿਹੜਾ ਏ ਉਹ ਕੱਲਾ ਯੂਪੀ ਤੋਂ ਯੋਗੀ ਜੀ ਨੇ ਭੇਜਤਾ। ਦੂਜਾ ਪੈਸਾ ਜਿਹੜਾ ਹਜੇ ਸਾਰਾ ਜਿਹੜਾ ਆਉਣਾ ਏ। ਇਸ ਕਰਕੇ ਇਹ ਤਾਕਤ ਆ ਜਿਹੜੀ ਲੋਕਾਂ ਦੇ ਆ ਕੈਂਪ ਲਾਉਣ ਦੀ ਜਾਂ ਜਿਹਦੇ ਫੰਡ ਆ, ਉਹ ਇਹ ਹਰਜੀਤ ਸਿੰਘ ਸੰਧੂ ਹੀ। ਗੱਲ ਆਪਾਂ ਆਪਣਾ ਮਤਲਬ ਦੀ, ਫਾਇਦੇ ਦੀ ਉਹ ਗੱਲ ਸੋਚਣੀ ਆ ਜਾਂ ਇਹ ਜਿਹੜੇ ਐਵੇਂ ਸਿਰਫ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਦੱਸਣ ਅਸੀਂ ਕਰ ਕੀ ਸਕਦੇ ਆ, ਕਰ ਕੀ ਸਕਦੇ ਆ ਦੱਸਣ ਸਾਨੂੰ। ਵੋਟ ਪਾਉਣ ਨੂੰ ਲੋਕ ਤਿਆਰ ਆ, ਅਸੀਂ ਕੀ ਕਰ ਸਕਦੇ ਹਾਂ ਤੁਹਾਨੂੰ ਮੂਹਰੇ ਦੱਸਿਆ ਮੈਂ। ਆ ਹੁਣ ਫਾਟਕ ਦੀ ਸਮੱਸਿਆ ਹੱਲ ਹੋਊ, ਘਰਾਂ ਦੀ ਹੁਣ ਹੱਲ ਹੋਊ, ਹੋਰ ਜਿਹੜੇ ਪ੍ਰੋਜੈਕਟ ਨੇ ਜੋ ਜੋ ਵਾਅਦੇ ਕਰਨਗੇ ਇਹ, ਉਹ tarn taran ਸਮਾਰਟ ਸਿਟੀ ਬਣਾਉਣਾ ਹੈ। ਆ ਦੱਸ ਰਹੇ ਸੀ ਵੀ ਸੜਕਾਂ ਦੀ ਕੀ ਹਾਲ ਆ, ਉਹ ਸੈਂਟਰ ਗਵਰਨਮੈਂਟ ਬਣਾਊਗੀ, ਠੋਕ ਵਜਾ ਕੇ ਬਣਾਵਾਂਗੇ, ਕਿਸੇ ਦੇ ਨਹੀਂ, ਕਿਉਂਕਿ ਸਾਡੇ ਕੋਲ ਕਿਹੜਾ ਪੈਸੇ ਦੀ ਕਮੀ ਆ। ਇਹਨਾਂ ਵਾਂਗੂ ਕਰਜ਼ੇ ਥੋੜੀ ਚੜੇ ਹੋਏ ਆ ਅਸੀਂ, ਕੋਈ ਕਮੀ ਨਹੀਂ।
ਵੋਟਰਾਂ ਵਿੱਚ ਕੁਝ ਸਹਿਮ ਪਾਇਆ ਜਾ ਰਿਹਾ ਕਿ ਕੁਝ ਜਿਵੇਂ ਗੈਂਗਸਟਰਾਂ ਦੀ ਵੀ ਐਂਟਰੀ ਹੋ ਗਈ ਆ ਇਹ ਫਿਰੌਤੀ ਦੇ ਲੈ ਕੇ, ਐਵੇਂ ਦੇ ਨੂੰ ਕੀ ਵੇਖਦੇ ਜੇ?
ਮੈਂ ਕਿਹਾ ਮੈਂ ਆਪ ਇਹੀ ਉਡੀਕਦਾ ਸੀ ਵੀ ਆਖਰੀ ਜਿਹੜੇ ਦਿਨ ਆਉਣਗੇ ਉਦੋਂ ਆ ਕੇ ਉਰੇ ਬੈਠਾਂਗੇ। ਪੂਰੇ ਮੈਂ 9 ਤਰੀਕ ਤੱਕ ਉਰੇ ਬੈਠਾ ਏ, ਸਾਰੀ ਸੈਂਟਰ ਸਰਕਾਰ ਦੀ ਨਿਗਾਹ ਏ ਇੱਥੇ, ਪੱਤਾ ਨਹੀਂ ਹਿੱਲਣ ਦਿੰਦੇ, ਪੱਤਾ ਵੀ ਹਿੱਲਣ ਦਿੰਦੇ।
ਇਹ ਸਨ ਕੇਂਦਰੀ ਰਾਜ ਮੰਤਰੀ ਰਵਨੀਤ ਜੀ ਬਿੱਟੂ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਉਹ ਚੋਣ ਪ੍ਰਚਾਰ ਲਈ ਇੱਥੇ ਲਗਾਤਾਰ ਡਟੇ ਰਹਿਣਗੇ ਔਰ ਆਪਣੇ ਜਿਹੜੇ ਉਮੀਦਵਾਰ ਨੇ ਹਰਜੀਤ ਸਿੰਘ ਸੰਧੂ, ਉਹਨਾਂ ਦੇ ਹੱਕ ਵਿੱਚ ਕੇਂਦਰ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਵਿੱਚ ਅਹਿਮ ਰੋਲ ਅਦਾ ਕਰਨਗੇ ਔਰ ਇਹ ਸੀਟ ਜਿਹੜੀ ਆ ਉਹ ਜ਼ਰੂਰ ਜਿੱਤਣਗੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.